ਉਹ ਯਾਰ ਆ ਮਲੰਗ ਜਾ ਕਿੱਧਰ ਆਉਂਦਾ? ਇਹਨੂੰ ਮੋਟਰਸਾਈਕਲ ਸਤਾਨਵੇਂ ਹਜ਼ਾਰ ਦਾ ਕਹਿ ਬੈਠੇ ਤੇ ਮੋਟਰਸਾਈਕਲ ਲੱਖ ਸਵਾ ਲੱਖ ਦਾ ਜਾਊਗਾ। ਚੱਲ ਦੇਖਦੇ ਆ, ਕੋਈ ਨਹੀਂ, ਆ ਲੈਣ ਦੇ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਜੀ?
ਬਾ ਵਧੀਆ, ਠੀਕ ਹੈ।
ਹੋਰ ਠੀਕ ਠਾਕ ਆ? ਵਧੀਆ, ਚੜ੍ਹਦੀ ਕਲਾ।
ਵਧੀਆ ਵਧੀਆ, ਹਾਂ ਚੜ੍ਹਦੀ ਕਲਾ, ਬਾ ਵਧੀਆ।
ਹੋਰ ਅੱਜ ਫਿਰ ਮੈਂ ਮੋਟਰਸਾਈਕਲ ਲੈ ਕੇ ਜਾਣਾ ਸੀਗਾ, ਮੈਂ ਕਿਹਾ ਯਾਰ ਬਾਈ ਕੋਲ ਜਾ ਕੇ ਲੈ ਫਿਰ ਮੈਂ ਅੱਜ ਲੈ ਕੇ ਜਾਣਾ ਬਾਈ ਮੋਟਰਸਾਈਕਲ ਹੈ।
ਤੂੰ ਐਂ ਕਰ ਤੈਨੂੰ ਇੱਕ ਗੱਲ ਆਖਾਂ, ਆ ਮੋਟਰਸਾਈਕਲ ਲੈ ਜਾ, ਆ ਵਾਲਾ।
ਹਾਂ, ਕਿਹੜਾ? ਨਹੀਂ ਨਹੀਂ, ਇਹ ਨਹੀਂ ਮੈਂ ਲੈ ਕੇ ਜਾਂਦਾ ਯਾਰ, ਇਹਦੇ ਮੈਂ ਅੱਗੇ ਵੇਚਿਆ।
ਉਹ ਇਹ ਮੋਟਰਸਾਈਕਲ ਤੇਰੇ ਕੋਲ ਚੱਲਣਾ ਨਹੀਂਗਾ।
ਚੱਲਣਾ ਕਿਉਂ ਨਹੀਂ ਬੰਦਾ, ਦੱਸ ਕਮਾਲ ਹੋ ਗਈ ਤੇਰੇ ਵਾਲੀ ਯਾਰ।
ਉਹ ਮੰਨ ਜਾ ਮੇਰੀ ਗੱਲ, ਤੇਰੇ ਵੱਸ ਦਾ ਰੋਗ ਨਹੀਂਗਾ।
ਉਹ ਨਹੀਂ ਪੜਦੇ ਚਲਾਉਂਦੇ ਰਹੇ ਆ, ਭੁੱਕੀ ਕਰਦੇ ਰਹੇ ਲਈ ਦੱਸ।
ਸ਼ਕਲੋਂ ਤਾਂ ਲੱਗਦਾ ਨਹੀਂ ਵੀ ਤੂੰ ਬੁਲਟ ਚਲਾ ਲੇਗਾ।
ਲਵਾ ਤੇਰੇ ਮਨ ਬੋਲ ਆਪਣਾ ਬਾਈ।
ਅੱਛਾ, ਆ ਲੈ ਜਾ ਫਿਰ।
ਹਾਂ, ਨਹੀਂ ਨਹੀਂ ਨਹੀਂ, ਮੈਂ ਤਾਂ ਇਹੀ ਲੈ ਕੇ ਜਾਊਂਗਾ।
ਉਹ ਨਹੀਂ, ਇਹ ਨਹੀਂ ਦੇਣਾਗਾ, ਤੂੰ ਬਹੁਤ ਲੇਟ ਹੋ ਗਿਆ।
ਕਿਉਂ ਲੇਟ ਕਿਵੇਂ ਹੋ ਗਿਆ?
ਤੂੰ ਮੈਨੂੰ ਕਹੀ ਮੈਂ ਦੂਜੇ ਦਿਨ ਆ ਜਾਊਂਗਾ, ਤੇ ਕਿੰਨੇ ਦਿਨ ਹੋ ਗਏ ਤੈਨੂੰ?
ਤੇ ਕੋਈ ਨਹੀਂ ਫਿਰ ਚਾਰ ਪੰਜ ਦਿਨ ਹੀ ਹੋਏ ਅੱਜ।
ਨਹੀਂ ਨਹੀਂ, ਚਾਰ ਪੰਜ ਦਿਨ ਨਹੀਂ ਹੋਣੇ, ਐ ਨਹੀਂ ਗੱਲ ਬੰਦ ਹੁੰਦੀ।
ਨਹੀਂ ਮੋਟਰਸਾਈਕਲ ਦਾ ਬਾਈ ਮੈਂ ਲੈ ਕੇ ਜਾਊਂਗਾ, ਇਹ ਕੀ ਗੱਲ ਹੋ ਗਈ ਯਾਰ?
ਉਹ ਨਹੀਂ, ਤੇ ਤੂੰ ਰਹਿਣ ਦੇ।
ਨਹੀਂ ਫਿਰ ਇਹ ਜ਼ਬਾਨ ਵਾਲਾ ਕੰਮ ਕਾਹਦਾ ਦੱਸ ਯਾਰ, ਕਮਾਲ ਹੋ ਗਈ ਤੇਰੇ।
ਤੇ ਜ਼ਬਾਨ ਵਾਲੀ ਗੱਲ ਹੀ ਮੈਂ ਕਰੀ ਜਾਂਦਾ ਵੀ ਜ਼ਬਾਨ ਵਾਲੀ ਗੱਲ, ਤੂੰ ਕਹ ਮੈਂ ਕੱਲ ਨੂੰ ਆ ਜਾਊਂਗਾ, ਤੂੰ ਮੁੜ ਕੇ ਆਇਆ ਨਹੀਂਗਾ।
ਤੇ ਪਹਿਲੋਂ ਇਹ ਪ- ਪਰਸੋਂ ਚੌਥੇ ਦੇ ਆਪ ਗੱਲ ਹੈ ਜੇ ਦੋ ਦਿਨ ਬੰਦਾ
ਨਹੀਂ ਨਹੀਂ, ਤੂੰ ਕੋਈ ਨਹੀਂ, ਤੂੰ ਮੇਰੀ ਗੱਲ ਸੁਣ, ਸਾਈ ਦੇ ਕੇ ਗਿਆ ਤੇ ਉਹ ਰੁਪਈਆ ਦੋ ਹਜ਼ਾਰ ਲੈ ਲਾ, ਹਜ਼ਾਰ ਦਿੱਤਾ ਸੀ, ਦੋ ਦੇ ਦੇਣਾ ਤੈਨੂੰ, ਦੋ ਦੋ ਹਜ਼ਾਰ ਰੁਪਈਆ ਲੈ ਲੈ।
ਕਿਉਂ? ਉਹ ਨਹੀਂ ਉਹ ਭਰਾਵਾ, ਮੈਂ ਤਾਂ ਮੋਟਰਸਾਈਕਲ ਲੈ ਕੇ ਜਾਣਾ,
ਉਹ ਨਹੀਂ ਨਹੀਂ, ਮੋਟਰਸਾਈਕਲ ਨਹੀਂ ਲੈ ਕੇ ਜਾਣਾ ਤੂੰ।
ਮੈਂ ਜਾਣਾ ਆਪਣੇ ਸਹੁਰੀ।
ਅੱਛਾ,
ਹਾਂ, ਤੇ ਮੈਂ ਉਹਦੇ ਸਹੁਰਿਆਂ ਨੂੰ ਵੀ ਕਹਿਦਾ ਵੀ ਐਤਕੀ ਤੁਹਾਡਾ ਪ੍ਰਾਹੁਣਾ ਆਊਗਾ ਨਾ ਮੋਟਰਸਾਈਕਲ ਤੇ ਆਊਗਾ, ਬੋਲਟ ਤੇ।
ਹਾਂ, ਅੱਛਾ।
ਹਾਂ ਹਾਂ,
ਉਹ ਮੇਰੀ ਗੱਲ ਸੁਣ, ਤੂੰ ਸਾਲੇ ਆਪ ਤਾਂ ਮਰਨਾ ਹੀ ਮਰਨਾ, ਐਵੇਂ ਘਰਦਿਆਂ ਨੂੰ ਪੰਗਾ ਪਾਏਗਾ ਨਾਲ। ਇਹ ਨਹੀਂ ਚੱਲਣਾ ਤੇਰੇ ਕੋਲ, ਹੈਵੀ ਮੋਟਰਸਾਈਕਲ ਹੈ।
ਓਏ ਸ਼ਬ ਸ਼ਬ ਬੋਲ ਭਰਾਵਾ, ਸ਼ਬ ਸ਼ਬ ਬੋਲ। ਹਾਂ ਬਸ ਤਾਂ ਕਮਾਲ ਹੋ ਗਈ ਤੇਰੀ ਯਾਰ।
ਸ਼ੋਭਾ ਵਾਲੀ ਚ ਕਿਹੜੀ ਗੱਲ ਆ? ਤੈਨੂੰ ਮੈਂ ਕਹੀ ਜਾਂਦਾ ਤੂੰ ਸਹੁਰੀ ਜਾਣਾ, ਉੱਥੇ ਜਾ ਵੜਾ, ਉਹ ਲੈ ਜਾ।
ਬਾਈ ਨਹੀਂ, ਮੈਂ ਤਾਂ ਮੋਟਰਸਾਈਕਲ ਇਹੀ ਲੈ ਕੇ ਜਾਣਾ ਬਾਈ।
ਉਹ ਨਹੀਂ, ਇਹ ਨਹੀਂ,
ਸੌਦਾ ਹੋਇਆ ਨਾ, ਸਾਈ ਤੈਨੂੰ ਫੜਾਈ ਆ।
ਉਹ ਸਾਈ ਤੈਨੂੰ ਫੜਾਈ ਤੇ ਮੈਂ ਤੈਨੂੰ ਸਾਈ ਦੇ ਦੁੱਗਣੇ ਦੇ ਜਾਂਦਾ, ਹਜ਼ਾਰ ਰੁਪਏ ਦਿੱਤੇ, ਦੋ ਲੈ ਲੈ ਮੇਰੇ ਕੋਲ, ਦੋ ਹਜ਼ਾਰ ਰੁਪਏ ਦੇ ਦੇਣਾ।
ਨਹੀਂ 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 ਨਹੀਂ, ਇਹ ਇਹ ਨਹੀਂ, ਇਹ ਨਹੀਂ ਗੱਲ ਚੱਲਣੀ ਬਾਈ, ਮੈਂ ਤਾਂ ਮੋਟਰਸਾਈਕਲ ਲੈ ਕੇ ਹੀ ਜਾਣਾ।
ਉਹ ਨਹੀਂ ਨਹੀਂ, ਮੋਟਰਸਾਈਕਲ ਨਹੀਂ ਦੇਣਾ ਤੈਨੂੰ।
ਕਮਾਲ ਹੋ ਗਈ ਤੇਰੇ ਵਾਲੀ ਯਾਰ, ਤੂੰ ਤਾਂ ਯਾਰ ਐ ਦੱਸ, ਜੇ ਬੰਦਾ ਦੋ ਦਿਨ ਲੇਟ ਹੋ ਗਿਆ, ਇਹ ਕਿੱਡੀ ਕੁ ਵੱਡੀ ਗੱਲ ਆ?
ਨਾ ਨਾ, ਤੂੰ ਨਹੀਂ ਨਹੀਂ, ਤੂੰ ਐ ਕਰ, ਉਹ ਵੱਡੀ ਗੱਲ, ਬਹੁਤ ਵੱਡੀ ਗੱਲ ਆ ਇਹ। ਐਵੇਂ ਥੋੜੀ ਇੱਥੇ ਵਿਹਲੇ ਤੈਨੂੰ ਉਡੀਕੀ ਜਾਈਏ ਅਸੀਂ।
ਦੱਸ ਯਾਰ ਤੰਦਰਾ, ਮੈਨੂੰ ਤਾਂ ਉਹਦੇ ਨਾਲ ਚਾਅ ਚੜਿਆ ਪਿਆ, ਜਵਾਕਾਂ ਨੂੰ ਚਾਅ ਚੜਿਆ ਪਿਆ ਵੀ ਐਤਕੀ ਜਾਵਾਂਗੇ ਤਾਂ ਜਾਵਾਂਗੇ, ਬੋਲ ਤੇ ਹੀ ਜਾਵਾਂਗੇ।
ਤੇ ਚਾਰ ਰੱਖ ਲਾ ਉਹਦੇ ਕੋਲੇ, ਚਾਰ ਰੱਖ ਲਾ ਕੋਲੇ। ਤੂੰ ਰਹਿਣ ਦੇ, ਬੁਲਟ ਦੀ ਜਵਾਕਾਂ ਨੂੰ ਨੀ ਲੈ ਕੇ ਜਾਈਦਾ ਹੁੰਦਾ ਗਾ, ਹੈਵੀ ਬੰਦੇ ਚਲਾਉਂਦੇ ਇਹਨੂੰ, ਤੇਰੇ ਅੱਗੇ ਵਸ ਦਾ ਰੋਗ ਨਹੀਂ ਹੈ।
ਮੈਂ ਮੈਂ ਹੈ ਵੀ ਨੀ ਗਾ ਹੈ।
ਨਹੀਂ ਨਹੀਂ, ਤੂੰ ਹੈਵੀ ਨਹੀਂ ਗਾ, ਸ਼ਕਲ ਤਾਂ ਤੇਰੀ ਲੱਗਦੀ ਨਹੀਂ ਬੁਲਟ ਚਲਾਉਣ ਵਾਲੀ।
ਦੱਸ ਕਮਾਲ ਹੋ ਗਈ ਤੇਰੇ ਵਾਲੀ ਯਾਰ, ਦੱਸ।
ਹਾਂ,
ਲੈ ਪਰੇ ਹਟ ਬਾਈ, ਬਾਕੀ ਤੈਨੂੰ ਪੈਸੇ ਮਿਲ ਜਾਣਗੇ, ਠੀਕ ਹੈ ਨਾ ਗੱਲ?
ਨਹੀਂ ਨਹੀਂ, ਉਹ ਉਹ ਤੂੰ ਆ ਲੈ ਜਾ ਯਾਰ, ਕਿਉਂ ਨਹੀਂ ਲੈ ਕੇ ਜਾਣਾ?
ਇਹ ਨਹੀਂ ਲੈ ਕੇ ਜਾਣਾ ਯਾਰ, ਕਮਾਲ ਹੋ ਗਈ ਤੇਰੇ ਵਾਲੇ, ਤੂੰ ਕਿਉਂ ਮੁੱਕਰੀ ਜਾਂਦਾ ਯਾਰ ਮੋਟਰਸਾਈਕਲ?
ਤੂੰ ਐ ਤਾਂ ਸਤਾਨਵੇਂ ਹਜ਼ਾਰ ਰੁਪਏ ਦੇਣਾ ਨਾ ਹੈ, ਆ ਸੈਂਤੀ ਚ ਲੈ ਜਾ।
ਹਾਂ, ਨਹੀਂ ਨਹੀਂ, ਮੈਂ ਤਾਂ ਲੈ ਕੇ ਜਾਣਾ, ਬੋਲਟ ਹੀ ਲੈ ਕੇ ਜਾਣਾ ਬਾਈ।
ਤੈਨੂੰ ਇੱਕ ਗੱਲ ਹੋਰ ਦੱਸਾਂ, ਆਹ ਲੈ ਲੈ, ਛੱਤੀ ਚ ਦੇ ਦੂੰਗਾ।
ਤੂੰ ਹੁਣ ਆ ਨਹੀਂ ਦੇਣਾ, ਇਹ ਕਿਹੜੀ ਗੱਲ ਹੋ ਗਈ ਯਾਰ ਤੇਰੀ ਦੱਸ।
ਨਹੀਂ ਨਹੀਂ, ਇਹ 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 ਨਹੀਂ ਦੇਣਾ।
ਇਹ ਨਹੀਂ ਮਿਲਣਾ ਮੋਟਰਸਾਈਕਲ।
ਲੈ ਬਸ ਸਾਈ ਤਾਂ ਡਬਲ ਕਰਕੇ ਹੁੰਦੀ ਆ ਬਾਈ, ਤੂੰ ਪੰਜ ਹਜ਼ਾਰ ਰੁਪਇਆ ਦੇ ਦੇ ਮੈਨੂੰ। ਹਾਂ, ਪੰਜ ਹਜ਼ਾਰ ਰੁਪਇਆ ਦੇ ਦੇ, ਜੇ ਮੁੱਕਰਦਾ ਤਾਂ ਤੂੰ।
ਕਾਹਦਾ ਪੰਜ ਹਜ਼ਾਰ ਰੁਪਏ ਦੇ? ਮੈਂ ਕਿਉਂ ਮੁੱਕਰਦਾ?
ਤੂੰ ਮੁੱਕਰਦਾ।
ਤੂੰ ਦੋ ਹਜ਼ਾਰ ਰੁਪਏ ਲੈ ਜਾ, ਬਾਹਲੀ ਗੱਲ। ਦੋ ਹਜ਼ਾਰ ਰੁਪਏ ਦੇ ਦੇਣਾ ਤੈਨੂੰ।
ਤੂੰ ਹੁਣ ਇਸੇ ਗੱਲ ਤੇ ਹੀ ਆ।
ਹਾਂ, ਇਸੇ ਗੱਲ ਤੇ।
ਤੇ ਲੈ ਫਿਰ ਮੈਂ ਬਾਈ ਗੋਲਡੀ ਨੂੰ ਦੱਸਦਾ ਫਿਰ ਗੱਲ ਇਹ।
ਦਾ ਦੱਸ ਦੇ ਗੋਲਡੀ ਨੂੰ, ਦੱਸ ਦੱਸ ਦੇ।
ਹਾਂ, ਕਮਾਲ ਹੋ ਗਈ ਤੇਰੇ ਵਾਲੀ ਯਾਰ, ਤੂੰ ਤਾਂ ਯਾਰ ਐਵੇਂ ਬ- ਦੱਸ ਗੱਲ ਤਾਂ ਮੁੱਕਰੀ ਜਾਣਾ ਤੂੰ।
ਆਓ ਆਈ ਗੱਲ, ਗੋਲਡੀ ਬਾਈ ਉਹ ਸਾਹਮਣੇ ਆਉਂਦਾ।
ਆ ਜਾ ਆ ਜਾ ਬਾਈ, ਤੈਨੂੰ ਡਿੱਕੀ ਜਾਂਦੇ ਆ।
ਉਹ ਕੀ ਯਾਰ, ਤੂੰ ਕੀ ਇਹਦੇ ਨਾਲ ਚੱਕਰ ਪਾਇਆ ਯਾਰ?
ਬਾਈ ਕੀ ਹਾਲ ਆ?
ਮੈਨੂੰ ਸਵੇਰੇ ਵੀ ਕਹਿੰਦਾ ਸੀ ਯਾਰ ਇਹ।
ਉਹ ਕੁਛ ਨਹੀਂ ਬਾਈ ਯਾਰ, ਓਏ ਪੰਜ ਕੁ ਦਿਨ ਪਹਿਲਾਂ ਮੈਨੂੰ ਹਜ਼ਾਰ ਰੁਪਏ ਸਾਈ ਦੇ ਗਿਆ ਬੁਲਟ ਦੀ, ਸਤਾਨਵੇਂ ਹਜ਼ਾਰ ਰੁਪਏ ਦਾ ਸੌਦਾ ਹੋ ਗਿਆ, ਮੁੜ ਕੇ ਮੁੜਿਆ ਨਹੀਂ ਤਿੰਨ ਚਾਰ ਦਿਨ, ਅੱਜ ਆ ਖੜਾ।
ਹੂੰ। ਅੱਛਾ। ਹੂੰ। ਉਹ ਯਾਰ ਤਿੰਨ ਚਾਰ ਦਿਨ ਨਹੀਂ ਮੁੜਿਆ, ਮੈਨੂੰ ਵੀ ਪਤਾ।
ਹਾਂ।
ਇਹਨਾਂ ਦੇ ਸਗਨ ਦਾ ਪ੍ਰੋਗਰਾਮ ਸੀਗਾ, ਇਹਦੇ ਸਹੁਰਿਆਂ ਦੇ ਤੇ ਸਾਲੇ ਦਾ ਸੀਗਾ।
ਅੱਛਾ। ਅੱਛਾ।
ਠੀਕ ਹੈ।
ਹੂੰ।
ਉਹ ਦੋ ਦਿਨ ਉਧਰ, ਹੁਣ ਇਹਨੇ ਵਿਆਹ ਜਾਣਾ ਹੈ, ਠੀਕ ਹੈ।
ਹਾਂ। ਹਾਂ।
ਇਹ ਵਿਚਾਰਾ ਘਰੇ ਜਵਾਕਾਂ ਜੁਕਾਂ ਨੂੰ ਕਈ ਬੜਾ ਯਾਰ, ਘਰ ਵਾਲੀ ਨੂੰ ਉਹਦਾ ਚਾਅ ਹੀ ਇਹਦੇ ਜਵਾਕਾਂ ਨੂੰ ਬਾਹਲਾ ਚੜਿਆ ਪਿਆ।
ਹੋਰ ਬਾਈ ਮੈਂ ਤਾਂ ਕਹਿਣਾ ਹਾਂ।
ਡੱਬਾ ਡੁੱਬਾ ਮੰਗਾਈ ਬੈਠਾ ਤੇ ਵੰਡਣਾ ਕੇ ਤੇ ਪ੍ਰਸ਼ਾਦ ਵੰਡ ਗਈ ਫੇਰ।
ਤੇ ਫਿਰ ਮੈਂ ਇਹਨੂੰ ਕਿਹਾ ਯਾਰ ਆ ਲੈ ਜਾ, ਆਵੇ ਖੜਾ ਮੋਟਰਸਾਈਕਲ।
ਉਹ ਇਹਨੇ ਸੌਰੀ ਜਾਣਾ ਨੇ, ਸਹੁਰਿਆਂ ਨੂੰ ਵੀ ਕਹਿ ਬੈਠਾ ਮੈਂ ਬੁਲਟ ਤੇ ਆਉਂਗਾ, ਹੁਣ ਤੇ ਜਲੂਸ ਨਿਕਲੂਗਾ ਯਾਰ।
ਤੈਨੂੰ ਸ਼ੱਕ ਤੈਨੂੰ ਸ਼ਕਲੋਂ ਲੱਗਦਾ ਬੁਲਟ ਚਲਾਉਣ ਵਾਲਾ?
ਉਹ ਯਾਰ ਅਗਲਾ ਲੱਗੇ ਨਾ ਲੱਗੇ, ਤੈਨੂੰ ਇਹਨੇ ਗੱਲ ਸੁਣ, ਸਾਈ ਦਿੱਤੀ ਕਿ ਨਹੀਂ? ਤੇਰੇ ਨਾਲ ਪੱਕਾ ਕੀਤਾ ਕਰ।
ਹਾਂ ਹਾਂ।
ਹਾਂ।
ਤੇ ਫਿਰ ਰੌਲਾ ਕੀ ਹੈ? ਲੱਗੇ ਨਾ ਲੱਗੇ, ਡਿੱਗੇ ਮਰੇ ਕੁਛ ਕਰੇ ਯਾਰ, ਤੂੰ ਕੀ ਲੈ।
ਤੇ ਮੈਂ ਤੈਨੂੰ ਮੈਂ ਤੈਨੂੰ ਇਹ ਕਹੀ ਜਾਂਦਾ ਵੀ ਸਾਈ ਤੂੰ ਹਜ਼ਾਰ ਰੁਪਏ ਦਿੱਤੀ, ਦੋ ਹਜ਼ਾਰ ਲੈ ਜਾ।
ਨਹੀਂ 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 ਨਹੀਂ, ਇਹ ਨਹੀਂ ਯਾਰ, ਆਹ ਨਹੀਂ ਗੱਲ ਹੈ। ਹੁਣ ਜਿਹੜੀ ਜਵਾਨ ਹੋ ਗਈ ਬਾਈ ਯਾਰ, ਮੈਂ ਤਾਂ ਬੁਲਟ ਲੈ ਕੇ ਜਾਣਾ। ਹਾਂ।
ਚੱਲ ਨਹੀਂ ਦਿੰਦਾ, ਤੂੰ ਡਬਲ ਪੈਸੇ ਲੈ ਲੈ ਦੋ ਹਜ਼ਾਰ ਫਿਰ।
ਨਹੀਂ ਨਹੀਂ ਨਹੀਂ, ਮੈਂ ਤਾਂ ਮੋਟਰਸਾਈਕਲ ਹੈ ਬੁਲਟ ਲੈ ਕੇ ਜਾਣਾ ਬਾਈ ਜੀ। ਹਾਂ
ਯਾਰ ਇਹਦੀ ਵੀ ਜ਼ਿਆਦਾ ਯਾਰ ਫਿਰ।
ਬਾਈ ਜੀ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਤੁਹਾਡੀ ਗੱਲ ਮੰਨ ਲੈਂਦਾ, ਪਰ ਇੱਕ ਗੱਲ ਮੇਰੀ ਸੁਣ ਲਾ, ਮੋਟਰਸਾਈਕਲ ਲੈ ਜਾ, ਮੋਟਰਸਾਈਕਲ ਮੈਂ ਤੈਨੂੰ ਦੇ ਦੇਣਾ, ਨਹੀਂ ਮੁੱਕਰਦਾ,
ਅੱਛਾ।
ਹਾਂ।
ਪਰ ਇਹਦੇ ਕਾਗਜ਼ ਹੈ ਨਹੀਂਗੇ ਨਾ।
ਹੈ
ਕਮਾਲ ਆ ਯਾਰ, ਫਿਰ ਤੂੰ ਜੇ ਤੇਰੇ ਕੋਲ ਕਾਗਜ਼ ਹੀ ਹੈ ਨਹੀਂ, ਫਿਰ ਤੂੰ ਇਹਦੇ ਨਾਲ ਸੌਦਾ ਕਿਵੇਂ ਕੀਤਾ ਯਾਰ?
ਤੇ ਬਾਈ ਤਾਈ ਤਾਂ ਇਹਨੂੰ ਸਸਤਾ ਦੇਈ ਜਾਂਦਾ, ਨਹੀਂ ਸਤਾਨਵੇਂ ਹਜ਼ਾਰ ਦਾ ਮੋਟਰਸਾਈਕਲ ਹੈ ਇਹ, ਬਿਨਾਂ ਕਾਗਜ਼ਾਂ ਤੋਂ ਕਰਕੇ ਦੇਈ ਜਾਂਦਾ ਨੂੰ।
ਤੇ ਤੂੰ ਕਿੱਥੋਂ ਇਹ ਲੈ ਲਿਆ ਯਾਰ ਬਿਨਾਂ ਕਾਗਜ਼ਾਂ ਤੋਂ?
ਬਾ ਮੇਰੇ ਕੋਲੇ ਆ ਗਿਆ
ਤਾਂ ਵੀ ਸਾਨੂੰ ਤਾਂ ਪਤਾ ਲੱਗੇ ਹੀ ਯਾਰ।
ਉਹ, ਬਸ ਯਾਰ ਪਤਾ ਤੁਸੀਂ ਕੀ ਲੈਣਾ ਪਤਾ ਲੱਗਣ ਨੂੰ, ਆ ਗਿਆ ਮੋਟਰਸਾਈਕਲ ਮੇਰੇ ਕੋਲੇ।
ਕਮਾਲ ਹੋ ਗਈ ਯਾਰ, ਦੱਸ।
ਉਹ ਯਾਰ ਇਹਨੂੰ ਯਾਰ ਨਸ਼ਾ ਨੁਸ਼ਾ ਵਾਲੇ ਚੱਕਦੇ ਨਹੀਂ ਮੋਟਰਸਾਈਕਲ, ਉਹ ਇਹਨੂੰ ਵੇਚ ਕੇ ਜਾਂਦੇ ਆ। ਇਹ ਬੰਦਾ ਗਲਤ ਹੈ ਯਾਰ, ਤੂੰ ਗਲਤ ਬੰਦੇ ਦੇ ਹੱਥੀ ਚੜ ਗਿਆ।
ਬਾਈ ਯਾਰ ਗੱਲ ਗਲਤ ਬੰਦੇ ਹੱਥੀ ਨਹੀਂ, ਮੈਂ ਉਹਦੇ ਸਾਰੀ ਗੱਲਬਾਤ ਇਹਨਾਂ ਕੀਤੀ ਵੀ ਆ। ਇਹ ਮੈਂ ਮੋਟਰਸਾਈਕਲ ਤੈਨੂੰ ਦੇ ਦੂੰਗਾ ਤੇ ਕਿਆ ਗੱਲ ਹੀ ਕੋਈ ਨਹੀਂ।
ਤੇ ਮੈਂ ਤਾਂ ਹੁਣ ਵੀ ਦੇਈ ਜਾਂਦਾ, ਮੈਂ ਤਾਂ ਹੁਣ ਵੀ ਨਹੀਂ ਕਹਿ ਲੈ
ਨਹੀਂ ਉਹਦੇ ਤੂੰ ਮੈਨੂੰ ਕਾਗਜ਼ ਪੱਤਰ ਨਾ ਦੱਸਿਆ ਗਏ ਵੀ ਕਾਗਜ਼ ਬਾਈ ਜੀ ਅਸੀਂ ਉਹਦੇ ਮੈਂ ਦੂਜੇ ਮੈਂ ਦੂਜੇ ਦਿਨ ਆ ਜਾਣਾ ਤੇਰੇ ਕੋਲ, ਗੱਲ ਸੁਣ ਲੈ ਮੇਰੀ ਪਹਿਲਾਂ।
ਕਾਗਜ਼। ਤੂੰ ਪੁੱਛੇ ਨਹੀਂ, ਤੂੰ ਪੁੱਛੇ ਨੀ। ਤੂੰ ਮੈਨੂੰ ਇਹ ਦੱਸ ਵੀ ਤੂੰ ਕਾਗਜ਼ ਪੁੱਛੇ ਸੀ
ਅਸੀਂ ਬਾਈ ਜੀ ਉਹਦੇ ਇਹ ਮੈਨੂੰ ਕਹਿੰਦਾ ਵੀ ਚੱਲ ਪੈਗ ਪੁੱਗ ਲਾ ਕੇ ਜਦੋਂ ਸੌਦਾ ਹੋਇਆ ਵਾ ਸਾਡਾ ਸੌ ਵੀਹ ਵਾਲੀ ਬੋਤਲ ਤੇ ਲਾ ਲਿਆ ਸੀ ਇਹਦੀ ਵਾਰੀ, ਮੈਂ ਥੋੜਾ ਵੱਧ ਲਾ ਲਿਆ ਸੀਗਾ ਤੇ ਤੜਕੇ ਮੈਂ ਤਾਂ ਉੱਠਿਆ ਨਹੀਂ ਗਿਆ, ਨਹੀਂ ਮੈਂ ਦੂਜੇ ਦਿਨ ਹੀ ਆ ਜਾਣਾ ਸੀਗਾ।
ਹਾਂ। ਅੱਛਾ। ਇਹ ਤੈਨੂੰ ਪਹਿਲਾਂ ਦਾਰੂ ਦੀ ਪੈ ਗਈ, ਤੂੰ ਉਹਦਾ ਸੌਦਾ ਕੀਤਾ, ਸਾਈ ਦਿੱਤੀ, ਤੂੰ ਲੈਣਾ ਕੀ ਹੈ? ਸੌਂਫੀ ਦੀਆਂ ਬੋਤਲਾਂ ਮੰਗਾਉਂਦਾ ਫਿਰਦਾ।
ਤੇ ਚੱਲ ਕੋਈ ਨਹੀਂ, ਫੇਰ ਕਿੰਨੀ ਕੁ ਵੱਡੀ ਗੱਲ ਆ ਬਾਈ ਯਾਰ।
ਉਹ ਵੱਡੀ ਗੱਲ ਫਿਰ ਵੱਡੀ ਬਣ ਗਈ ਕਿ ਨਹੀਂ ਹੁਣ? ਉਹ ਕਹਿੰਦਾ ਮੈਂ ਦੇਣਾ ਨੀ ਗਾ, ਤੂੰ ਕਹਿੰਦਾ ਮੈਂ ਲੈਣਾ ਆ, ਉਹ ਕਹਿੰਦਾ ਇਹਦੇ ਕਾਗਜ਼ ਹੈ ਨਹੀਂ।
ਬਾਈ ਯਾਰ ਕਾਗਜ਼ਾਂ ਨਾਲ ਬਣਾਦਾ ਫਿਰ ਮੈਂ ਨਹੀਂ ਲੈਂਦਾ।
ਤੇ ਲੈ ਜਾ। ਇਹਨੂੰ ਇੱਕ ਗੱਲ ਪੁੱਛੋ,
ਬਾਕੀ ਟੇਕਾ ਮੈਂ ਤੈਨੂੰ ਇੱਕ ਸਲਾਹ ਦੇਵਾਂ, ਜੇ ਕਾਗਜ਼ ਹੈ ਨਹੀਂ ਤੇ ਬਈ ਇਹ ਲੈਣਾ ਵੀ ਨਹੀਂ। ਤੈਨੂੰ ਆ ਨਹੀਂ ਸੈੱਟ ਪੈਂਦਾ।
ਤੇ ਨਹੀਂ ਉਹਦਾ ਮੈਂ ਅੱਗੇ ਵੀ ਕਿਹਾ
ਇਹਨੂੰ ਕਹਿ ਯਾਰ ਇਹ ਨਹੀਂ ਲੈਣਾ, ਆਹ ਲੈ ਲਾ।
ਨਹੀਂ ਨਹੀਂ, ਨਿੱਕੇ ਮੋਟਰਸਾਈਕਲ ਨਹੀਂ ਲੈਣੇ, ਬੋਲਟ ਹੀ ਲੈਣਾ। ਸਹੁਰੀ ਜਾਣਾ ਮੈਂ, ਬੋਲਟ ਤੇ ਜਾਣਾ, ਪਟਾਕੇ ਪਾਉਂਦੇ ਪਾਉਂਦੇ।
ਸੌਰੀ ਸੌਰੀ ਜਾਣਾ ਮੰਨ ਲਿਆ ਚੱਲ।
ਹਾਂ ਹਾਂ
ਮੰਨ ਲਾ ਉੱਥੇ ਪੁਲਿਸ ਵਾਲੇ ਨੇ ਘੇਰ ਲਿਆ, ਠੀਕ ਹੈ, ਤੇਰੀ ਤਾਂ ਗਿੱਚੀ ਕੁੱਟਣਗੇ ਕੁੱਟਣਗੇ ਪੂਰਾ।
ਹਾਂ ਹਾਂ
ਤੈਨੂੰ ਪਤਾ ਇੱਕ ਪਾਸੇ ਹੀ ਕੁੱਟੀ ਜਾਂਦੇ ਹੁੰਦੇ ਜਦੋਂ ਬੰਦਾ ਗਲਤ ਹੋਵੇ, ਤੇ ਮੁੜ ਕੇ ਜਵਾਕਾਂ ਨੂੰ ਅੱਡ ਵਿਚਾਰਿਆਂ ਨੂੰ ਪਰੇਸ਼ਾਨ ਕਰੇਂਗਾ ਉੱਥੇ, ਤੇ ਨਾਲੇ ਤੇਰਾ ਸਹੁਰਿਆਂ ਨੂੰ ਜਲੂਸ ਨਿਕਲੂਗਾ।
ਹਾਂ।
ਇਹੋ ਜਿਹੇ ਮੋਟਰਸਾਈਕਲ ਤੈਨੂੰ ਲੈਣਾ ਹੈ ਕੀ ਹੈ
ਹੁਣ ਫਿਰ ਬਾਈ ਤੇ ਲੈ ਜਾ।
ਬਾਈ? ਐ ਕਰ, ਤੂੰ ਦੋ ਹਜ਼ਾਰ ਕਰਾ, ਦੋ ਹਜ਼ਾਰ ਦੇ ਯਾਰ।
ਨਹੀਂ ਨਹੀਂ, ਫਿਰ ਪੰਜ ਹਜ਼ਾਰ, ਪੰਜ ਹਜ਼ਾਰ ਹੀ ਲੈਣਾ ਮੁੱਲ ਨਹੀਂ ਕਿ ਨਹੀਂ ਬਾਈ, ਇਹ ਮੁੱਕਰਿਆ, ਇਹਨੇ ਸਹੀ
ਉਹ ਤੂੰ ਹੁਣ ਹਜ਼ਾਰ ਦਾ ਦੋ ਹਜ਼ਾਰ ਡਬਲ ਭਾਈ।
ਮੈਂ ਮੁੱਕਰਿਆ?
ਨਹੀਂ ਦੱਸਿਆਗਾ।
ਮੈਂ ਤੈਨੂੰ ਕਹੀ ਯਾਰ, ਇਹਦੀ ਇੱਕ ਗੱਲ ਪੁੱਛ ਵੀ ਜਿੱਦੇ ਇਹਨੇ ਮੇਰੇ ਨਾਲ ਗੱਲ ਕੀਤੀ, ਇਹਨੇ ਮੇਰੇ ਕੋਲ ਕਾਗਜ਼ ਪੁੱਛੇ ਮੋਟਰਸਾਈਕਲ ਦੇ ਹੈਗੇ ਕਿ ਨਹੀਂ?
ਹੁਣ ਬਈ ਜੀ ਪੰਜ ਹਜ਼ਾਰ ਰੁਪਇਆ ਲੱਗੂਗਾ।
ਤੂੰ ਪੁੱਛਿਆ ਨਹੀਂ
ਬਾਈ ਮੈਂ ਤਾਂ ਕਿਹਾ ਸਾਰਾ ਕੁਝ ਹੋਊਗਾ ਇਹਦੇ ਕੋਲ ਯਾਰ।
ਕਹਿੰਦਾ ਦਾਰੂ ਦੀ ਪੈ ਗਈ ਤੇ ਕਾਗਜ਼ਾਂ ਨੇ ਪੁੱਛਿਆ ਨਹੀਂ। ਲੈ ਦੱਸ ਕੀ ਯਾਰ,
ਦੱਸ ਹੁਣ ਇਹ 'ਚ ਮੇਰੀ ਗਲਤੀ ਹੈ? ਇਹ ਹੁਣ ਪੰਜ ਹਜ਼ਾਰ ਰੁਪਈਆ ਮੰਗਦਾ ਹੈ।
ਤੂੰ ਹੁਣ
ਮੈਂ ਤੈਨੂੰ ਇਹ ਕਿਹਾ ਸੀ ਵੀ ਭਾਈ ਤੂੰ ਹਜ਼ਾਰ ਦਾ ਦੋ ਹਜ਼ਾਰ ਰੁਪਈਆ ਲੈ ਜਾ, ਵੀ ਦੋ ਹਜ਼ਾਰ ਰੁਪਈਆ ਚੱਲ ਦੇ।
ਨਹੀਂ, ਪੰਜ ਹਜ਼ਾਰ ਆ ਬਾਈ।
ਚੱਲ ਤੂੰ ਕੱਢ ਦੋ ਹਜ਼ਾਰ ਰੁਪਏ ਕੱਢ
ਨਾ, ਮੈਂ ਦੋ ਹਜ਼ਾਰ ਨਹੀਂ ਦੇਣਾ, ਮੈਂ ਦੋ ਵੀ ਨਹੀਂ ਦੇਣਾ।
ਨਹੀਂ ਨਹੀਂ, ਮੈਂ ਮੈਂ ਤਾਂ ਪੰਜ ਲਾਉਂ ਬਾਈ।
ਦੱਸ।
ਨਹੀਂ ਨਹੀਂ, ਮੈਂ ਪੰਜ ਲਾਉਂ ਬਾਈ।
ਨਾ, ਰੁਪਈਆ ਦਾ ਹਜ਼ਾਰ ਆਇਆ, ਹਜ਼ਾਰ ਇਹਨੂੰ ਦੇ ਦਿੰਦਾ।
ਕਮਾਲ ਆ ਯਾਰ, ਉਹ ਦੋ ਹਜ਼ਾਰ ਦੇਣ ਨੂੰ ਤਿਆਰ ਨਹੀਂ, ਤੂੰ ਪੰਜ ਹਜ਼ਾਰ ਕਹੀ ਨਾ, ਮੈਂ ਕਿਹਾ ਉਧਾਰ ਲੈਣਾ, ਉਹ ਉਹ ਕਹਿੰਦਾ ਮੈਂ ਸੜੇ ਤੇ ਚੜੀ ਉਹ ਗੱਲ ਆ।
ਕਾਹਦਾ ਪੰਜ ਮੋਟਰਸਾਈਕਲ ਛਿਆਨਵੇਂ ਹਜ਼ਾਰ ਰੁਪਈਏ ਦੇ ਮੋਟਰਸਾਈਕਲ ਲੈ ਜਾ।
ਨਹੀਂ ਨਹੀਂ, ਮੈਂ ਕਾਗਜ਼ ਪੱਤਰ ਲੈ ਕੇ ਲੈ ਕੇ ਜਾਵਾਂ ਬਾਈ, ਜਦੋਂ ਕਾਗਜ਼ ਪੱਤਰ ਹੀ ਹੈ ਨਹੀਂ ਇਹਦੇ।
ਉਦੋਂ ਨੀ ਤੈਨੂੰ ਪਤਾ ਸੀ? ਤੈਨੂੰ ਉਦੋਂ ਨਹੀਂ ਪਤਾ ਸੀ? ਉਦੋਂ ਹੀ ਪੁੱਛਿਆ ਤੂੰ।
ਨਹੀਂ ਤੇ ਮੈਂ ਮੈਂ ਤਾਂ ਤੇਰੇ ਤੇ ਯਕੀਨ ਕਰਨਾ।
ਦੱਸ ਹੁਣ ਮੈਂ ਗਲਤ ਆ?
ਆਹ ਲੈ ਵੇਖ ਲੈ ਬਾਈ,
ਚੱਲ ਹੁਣ ਤੂੰ ਕੱਢ ਯਾਰ ਦੋ ਹਜ਼ਾਰ ਰੁਪਏ ਕੱਢ।
ਦੋ ਦੋ ਹਜ਼ਾਰ ਰੁਪਈਏ ਦੇਣਾ, ਹਜ਼ਾਰ ਰੁਪਈਆ ਲੈ ਜਾ, ਹਜ਼ਾਰ ਆਇਆ
ਮੈਂ
ਉਹ ਚੱਲ ਯਾਰ ਕੱਢ
ਤਾਂ।
ਤਾਂ ਪੰਜ ਹਜ਼ਾਰ ਰੁਪਏ ਲਊਂ।
ਤਾਂ ਸਹੀ, ਕੱਢ ਦੋ ਹਜ਼ਾਰ ਰੁਪਏ ਕੱਢ।
ਯਾਰ ਬਾਈ ਤੁਸੀਂ ਵੀ
ਉਹ ਨਿਬੇੜਦਾ ਨਿਬੇੜਨਾ ਤਾਂ ਹੈਗਾ ਹੀ, ਕੋਈ ਨਿਬੇੜਦਾ ਮੈਂ ਸਾ ਤੇਰਾ ਪੈਣ ਤੈਨੂੰ ਨੀ ਫਰਕ ਪੈਣ ਦਿੰਦਾ, ਪਰ ਗਲਤੀ ਤਾਂ ਭਰਾਵਾ ਤੇਰੀ ਹੈ, ਤੂੰ ਅਗਲੇ ਨੂੰ ਪਹਿਲਾਂ
ਆ ਲੈ, ਹਜ਼ਾ- ਇਹ- ਇਹਦਾ ਹਜ਼ਾਰ ਆਇਆ ਸੀ, ਇਹਨੂੰ ਹਜ਼ਾਰ ਦੇ ਦੇ।
ਨਹੀਂ ਨਹੀਂ ਨਹੀਂ, ਪੰਜ ਬਾਈ ਹੋਰ ਦੇ ਦੇ, ਹੋਰ ਦੇ, ਮ- ਪੰਜ ਲੈਣਾ ਮੈਂ ਤਾਂ।
ਕਾਹਦਾ ਪੰਜ ਦੇ ਦੇ? ਪੰਜ ਪੁੰਜ ਹੈ ਨਹੀਂਗਾ।
ਆ ਫੜ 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 ਆ ਫੜ ਆ ਫੜ ਆ ਫੜਾ ਉਰੇ ਮੈਨੂੰ। ਪੰਜ ਸੌ ਨੂੰ ਦੇ ਦੇ ਕਿ ਹੋਰ ਨਹੀਂ?
ਉਹ ਕਾਹਦੇ ਵਾਸਤੇ ਇਹਨੂੰ ਦੇਣਾ ਪੈਸੇ ਯਾਰ ਹੁਣ?
ਨਹੀਂ, ਪੰਜ ਸੌ ਦਾ ਹੋਰ ਦੇ ਦੇ।
ਚੱਲ ਯਾਰ ਹਜ਼ਾਰ ਆ, ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ।
ਚੱਲ ਨਹੀਂ ਨਹੀਂ, ਪੰਜ ਸੌ ਨਹੀਂ, ਪੰਜ ਸੌ ਦਾ ਹੋਰ ਦੇ ਦੇ।
ਆ ਤੇਰਾ ਹਜ਼ਾਰ ਤੈਨੂੰ ਆ ਗਿਆ, ਇਹਦਾ ਆਪਾਂ ਖਾਣ ਪੀਣ ਕਰ ਲੈਂਦੇ।
ਹਾਂ, ਉਹ ਨਾ ਬਣਾ ਯਾ ਵੀ ਲੈ ਲਾ ਜੇ ਖਾਣ ਪੀਣ ਕਰਨਾ ਤਾਂ।
ਲੈ ਲੈ
ਲੈ ਆਪਣਾ
ਨਹੀਂ, ਉਹ ਤਾਂ ਆ ਆ ਕਰ ਪਹਿਲਾਂ ਗੱਲ
ਉਹਦਾ ਖੜਾ ਛੜਾਤਾ, ਉਹਦਾ ਗਲਤ ਚੀਜ਼ ਲੈ ਗਿਆ।
ਬਾਈ ਜੀ, ਗੱਲ ਸੁਣ ਲੈ ਮੇਰੀ,
ਦੋ ਘੰਟੇ ਹੋ ਗਏ ਮੈਨੂੰ ਮੱਥਾ ਮਾਰੀ ਜਾਂਦਾ ਪਤੰਦਰ। ਮੈਂ ਤਾਂ ਅਜੇ ਮੂਡ ਬਣਾਉਣੇ ਮੇਰਾ
ਏਦੂ ਮੁੜ ਕੇ ਮੈਂ ਜੇ ਕੋਈ ਚੀਜ਼ ਲੈਣੀ ਹੈ ਨਾ ਤੇ ਸਾਰੀ ਗੱਲਬਾਤ ਖੋਲ ਕੇ ਲਊਂਗਾ। ਆ ਲੈ, ਇਹ ਆ ਇੱਕ ਤੇ ਆ ਦੋ। ਹਾਂ,
ਇੱਕ ਹੋਰ
ਆ ਕੋਈ ਗਾਂ ਤੋਂ ਮੇਰੀ ਗੱਲ ਸੁਣ ਲੈ ਇੱਧਰ, ਕੋਈ ਚੀਜ਼ ਲਈਏ, ਕਾਰ ਲਈਏ, ਮੋਟਰਸਾਈਕਲ ਲਈਏ, ਸਕੂਟਰ ਲਈਏ, ਕੁਛ ਵੀ ਲਈਏ, ਪਹਿਲਾਂ ਕਾਗਜ਼ ਪੱਤਰ ਵੇਖੀਏ।
ਕਿਉਂ,
ਇਹ ਨਹੀਂ ਪਹਿਲਾਂ ਪਾਰਟੀਆਂ ਸ਼ਾਰਟੀਆਂ ਕਰਨ ਲੱਗ ਪੋ ਹੈ, ਦਾਰੂ ਤੂੰ ਪੀਣ ਬਹਿ ਗਿਆ, ਤੈਨੂੰ ਕਾਗਜ਼ਾਂ ਦਾ ਪਤਾ ਨਹੀਂਗਾ ਵੱਡੇ ਸਿਆਣੇ ਨੂੰ।
ਇਹਨੇ ਕਿਹੜਾ ਦੱਸਿਆ ਬਾਈ?
ਉਹ ਫਿਰ ਉਹਦਾ ਤਾਂ ਕੰਮ ਹੀ ਉਹਨੇ ਇਹਨੇ ਤਾਂ ਬਈ ਕਰਨਾ ਹੀ ਅਗਲੇ ਨੇ, ਉਹਨੇ ਇਹਨਾਂ ਦਾ ਦੱਸਣਾ ਹੀ ਤੈਨੂੰ, ਠੀਕ ਹੈ ਨਾ?
ਤੇ ਤੂੰ ਕਿਹੜਾ ਪੁੱਛਿਆ?
ਇਹ ਵੀ ਗੱਲ ਸਹੀ ਹੈ।
ਸਾਰੇ ਬੰਦੇ ਮਾੜੇ ਨਹੀਂ ਹੁੰਦੇ, ਮੈਂ ਨਹੀਂ ਕਹਿੰਦਾ ਕਿ ਸਾਰੇ ਬੰਦੇ ਮਾੜੇ ਹੁੰਦੇ ਆ, ਪਰ ਕੋਈ ਕੋਈ ਭਰਾਵਾ ਇੱਕ ਅੱਧਾ ਬਾਈ ਵਰਗਾ ਹੁੰਦਾ, ਗੁੱਸਾ ਨਾ ਕਰੀ ਭਰਾਵਾ। ਹੈ ਤੇ ਬਾਈ ਬਣ ਗਿਆ ਜੇ ਕੰਮ ਨੇ ਬੰਦਾ ਕੋਈ ਤੇ ਵੇਖ ਲਿਆ ਕਰੀ, ਇਹਨਾਂ ਨੇ ਪਤਾ ਨਹੀਂ ਕਿਵੇਂ ਵਿਚਾਰੇ ਨੇ ਪੈਸੇ ਇਕੱਠੇ ਕਰਕੇ ਦੇਣੇ।
ਹੋਰ ਬਾਈ ਯਾਰ ਆ ਪੰਜ ਸੌ ਹੋਰ ਦੇ ਲੈ ਮੈਨੂੰ।
ਠੀਕ ਹੈ, ਉਹ ਦੇ ਦੇ ਕਿ ਹੁਣ ਮੁੜ ਕੇ ਬੋਤਲ ਮੰਗਾਉਣੀ, ਮੁਰਗਾ ਬਣਾਉਣਾ। ਚੱਲ ਠੀਕ ਆ ਹੁਣ, ਚੱਲ ਤੂੰ ਮੰਨੀ ਅੱਡੇ ਤੇ ਆਈ ਫਿਰ,
ਹਾਂ
ਚੱਲ ਠੀਕ ਆ, ਕੋਈ ਨਹੀਂ।
ਠੀਕ ਹੈ।
ਆ ਜਾਓ।
ਤੇ ਸਤਿ ਸ਼੍ਰੀ ਅਕਾਲ ਦੋਸਤੋ, ਵੀ ਤੁਹਾਨੂੰ ਸਾਡਾ ਇਹ ਜਿਹੜਾ ਇੱਕ ਉਪਰਾਲਾ ਕੀਤਾ ਹੈ, ਕਿੱਦਾਂ ਦਾ ਲੱਗਿਆ? ਕਿਉਂਕਿ ਅਕਸਰ ਹੀ ਕਈ ਵਾਰੀ ਜਦੋਂ ਆਪਾਂ ਕੋਈ ਵਹੀਕਲ ਖਰੀਦਦੇ ਆ ਤਾਂ ਇਦਾਂ ਦੀਆਂ ਗੱਲਾਂ ਹੋ ਜਾਂਦੀਆਂ, ਆਪਾਂ ਨਹੀਂ ਪੁੱਛਦੇ ਕਈ ਵਾਰੀ ਕਾਗਜ਼ ਪੱਤਰ। ਤੇ ਜੇ ਤੁਹਾਨੂੰ ਸਾਡੀਆਂ ਫਿਲਮਾਂ ਵਧੀਆ ਲੱਗਦੀਆਂ ਤੇ ਸਾਡੇ ਚੈਨਲ ਨੂੰ Goldy Kotkapura ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ।